ਅਸਲਾਮ ਵਾਲੇਕਮ ਦੋਸਤੋ, ਸੋ ਤੁਹਾਡਾ ਸਵਾਗਤ ਹੈ ਮੇਰੇ ਚੈਨਲ Gogi Tibbe Wala ਤੇ। ਸੋ ਅੱਜ ਅਸੀਂ ਪਹੁੰਚੇ ਸੀਗੇ ਦੁਬਾਰਾ ਫੇਰ ਵੀਰ ਸੰਦੀਪ ਸਿੰਘ ਜੀ ਚੀਮਾ, ਜੋ ਸਾਡੇ ਪਿੰਡ ਦੇ ਬਹੁਤ ਹੀ ਪੜ੍ਹੇ ਲਿਖੇ ਕਿਸਾਨ ਪਰਿਵਾਰ ਨਾਲ ਨੇ ਸੰਬੰਧ ਰੱਖਦੇ ਨੇ ਤੇ ਇਹਨਾਂ ਨੇ ਇੱਕ ਅਲੱਗ ਦੀ ਖੇਤੀ ਤਿਆਰ ਕੀਤੀ ਹੈ। ਸੋ ਪਹਿਲਾਂ ਵੀ ਗੱਲ ਕਰੀ ਸੀ, ਪੁਦੀਨੇ ਦੇ ਵਿੱਚੋਂ ਇਹ ਤੇਲ ਕੱਢਦੇ ਆ। ਸੋ ਸਤਿ ਸ੍ਰੀ ਅਕਾਲ ਜੀ ਸੰਦੀਪ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ ਸਰ?
ਹਾਂਜੀ, ਵਧੀਆ ਜੀ।
ਸੋ ਦੋਸਤੋ, ਇਹਦੇ ਬਾਰੇ ਪ੍ਰੋਪਰ ਜਾਣਕਾਰੀ ਵੀ ਕਿਵੇਂ ਦਾ ਇਹਨਾਂ ਦਾ ਜਿਹੜਾ ਪਲਾਂਟ ਆ ਚੱਲਦਾ, ਇਹ ਇਹਨਾਂ ਦੀ ਫਸਲ ਹੈ ਜਿਹੜੀ ਪਿੱਛੇ ਖੜੀ ਹੈ, ਇੱਥੋਂ ਫਸਲ ਪਲਾਂਟ ਦੇ ਵਿੱਚ ਲੈ ਕੇ ਜਾਂਦੇ ਆ ਤੇ ਅੱਗੇ ਜਾ ਕੇ ਜੋ ਜੋ ਵੀ ਪ੍ਰੋਜੈਕਟ ਜਿਵੇਂ ਜਿਵੇਂ ਵੀ ਅੱਗੇ ਤੇਲ ਨਿਕਲਦਾ ਇਸ ਤੋਂ, ਉਹਦੇ ਬਾਰੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਜਿਹੜਾ ਅਮਰੀਕਨ ਪੁਦੀਨਾ ਆਪਾਂ ਕਹਿ ਦਿੰਦੇ ਆ, ਉਹਦਾ ਰੇਟ ਕੀ ਆ ਤੇ ਉਹਦੇ ਉਹਦਾ ਕਿਸਾਨਾਂ ਨੂੰ ਕਿੰਨੀ ਕੁ ਆਮਦਨ ਹੁੰਦੀ ਆ, ਉਹਦੇ ਬਾਰੇ ਵੀ ਤੁਹਾਡੇ ਨਾਲ ਗੱਲ ਕਰਾਂਗੇ। ਆਜੋ ਆਪਾਂ ਹੁਣ ਚੱਲਦੇ ਆਂਗੇ ਜਿਹੜਾ ਇਹਨਾਂ ਦਾ ਪਲਾਂਟ ਆ ਉਹਦੇ ਵਿੱਚ। ਆਜੋ ਸਰ, ਚਲੋ ਜੀ।
ਆ ਜਾਓ ਜੀ, ਬੈਟਰ ਹੋ ਜੂ, ਫਿਰ ਤੁਹਾਡਾ ਪੂਰਾ ਸਟੈਪ ਬਣ ਜੂਗਾ ਨਾ, ਜਿਵੇਂ ਵੀ ਕਰੋਗੇ ਤੁਸੀਂ।
ਹਾਂ ਜੀ, ਹਾਂ ਜੀ, ਹਾਂ। ਸੋ ਜੀ ਜਿਹੜਾ ਆਪਾਂ ਇਹ ਫਸਲ ਹੈਗੀ ਉਹ ਜਿਹੜੀ ਆਪਾਂ ਉੱਥੋਂ ਵੱਢ ਕੇ ਲੈ ਕੇ ਆਏ ਹਾਂ।
ਹਾਂ, ਜਿਹੜੀ ਆਪਾਂ ਖੇਤ 'ਚ ਦੇਖੀ ਸੀ ਜੀ, ਉੱਥੋਂ ਵੱਢਣ ਤੋਂ ਬਾਅਦ ਅੱਜ ਥੋੜਾ ਜਿਹਾ ਮੌਸਮ ਖਰਾਬ ਸੀ, ਇਸ ਕਰਕੇ ਥੋੜੀ ਅਸੀਂ ਇਹ ਇਦਾਂ ਹੀ ਸ਼ੈੱਡ ਥੱਲੇ ਲੈ ਆਂਦੇ ਵੀ ਰਾਤੀ ਮੀਂਹ ਨਾ ਪਵੇ।
ਠੀਕ ਹੈ ਸਰ, ਠੀਕ ਹੈ ਜੀ,
ਨਾਰਮਲ ਇਹਨੂੰ ਇੱਕ ਦਿਨ ਦੀ ਧੁੱਪ ਲਵਾ ਲੈਣੀ ਚਾਹੀਦੀ ਆ, ਦੂਜੇ ਦਿਨ ਦੁਪਹਿਰੇ ਬਾਅਦ ਅਸੀਂ ਚੱਕਣਾ ਹੁੰਦਾ।
ਠੀਕ ਹੈ ਜੀ,
ਪਰ ਜਿਵੇਂ ਕਿ ਕੱਲ ਬੱਦਲਬਾਈ ਵਾਲਾ ਮੌਸਮ ਸੀ, ਉਹਦੇ ਕਰਕੇ ਅਸੀਂ ਇਹ ਗਿੱਲਾ ਚੱਕ ਲਿਆ ਤੇ ਇਹਨੂੰ ਇਹ ਅੰਦਰ ਸ਼ੈੱਡ ਦੇ ਰੱਖੀ ਸੀ।
ਠੀਕ ਹੈ ਜੀ, ਠੀਕ ਹੈ ਜੀ,
ਇਹ ਫਸਲ ਉੱਥੋਂ ਆਉਣ ਤੋਂ ਬਾਅਦ ਜੀ ਆਪਣਾ ਅੱਗੇ ਡਿਸਟੀਲੇਸ਼ਨ ਟੈਂਕ ਹੈਗਾ ਆਪਣਾ, ਆਜੋ ਦਿਖਾਉਂਦੇ ਆ ਜੀ।
ਠੀਕ ਹੈ ਜੀ। ਅੱਗੇ ਫਿਰ ਆ ਜਾਓ, ਇਹ ਵਾਲਾ ਜੀ।
ਇਹ ਵਾਲਾ ਟੈਂਕ ਹੈ ਜੀ, ਇਹ ਸਟੇਨਲੈਸ ਸਟੀਲ ਦਾ ਬਣਾਇਆ ਕਿਉਂਕਿ ਕੁਆਲਿਟੀ ਹੋਣ ਕਰਕੇ।
ਠੀਕ ਹੈ ਜੀ।
ਇਹ ਜਿਹੜੇ ਟੈਂਕ ਦੇ ਵਿੱਚ ਹੈ ਕ੍ਰੌਪ ਤਕਰੀਬਨ ਅਸੀਂ ਪਾ ਲੈਣੀ ਹੈਗੀ ਹੈ।
ਇਹ ਪਾਇਆ ਹੋਇਆ ਹੁਣ ਚੱਲ ਰਿਹਾ ਹੈ,
ਇਹਦੇ ਵਿੱਚ ਇੱਕ ਪਾਇਆ ਹੋਇਆ, ਕੱਲ ਤੁਸੀਂ ਆਏ ਸੀ, ਕੱਲ ਤੁਹਾਡੇ ਸਾਹਮਣੇ ਅਸੀਂ ਪਾ ਰਹੇ ਸੀਗੇ ਤੇ ਅੱਜ ਇਹ ਸਟਾਰਟ ਕੀਤਾ ਹੋਇਆ।
ਉਹ ਕੱਢ ਰਹੇ ਸੀ ਤੁਸੀਂ, ਕੱਢ ਰਹੇ ਸੀ। ਠੀਕ ਹੈ ਜੀ,
ਤੇ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਫੁੱਲ ਇਹਨੂੰ ਭਰ ਕੇ ਇਹਨੂੰ ਦੋ ਤਿੰਨ ਬੰਦੇ ਲਤੜਦੇ ਆ ਚੰਗੀ ਤਰ੍ਹਾਂ ਤਾਂ ਕਿ ਫੁੱਲ ਭਰਿਆ ਜਾਵੇ।
ਠੀਕ ਹੈ ਜੀ, ਠੀਕ ਹੈ ਜੀ,
ਅਪਰੋਕਸੀਮੇਟਲੀ ਇਹ ਟੈਂਕ ਸਾਡੇ ਬਾਹਲੇ ਵੱਡੇ ਨਹੀਂ ਹੈਗੇ, ਬਿੱਘੇ ਕੁ ਦੀ ਫਸਲ ਆਉਂਦੀ ਹੈਗੀ ਆ।
ਠੀਕ ਹੈ ਜੀ, ਠੀਕ ਹੈ ਜੀ,
ਇਸ ਸਾਲ ਇੱਕੋ ਹੀ ਆ, ਪਰ ਕੰਪਨੀ ਵੱਲੋਂ ਸਾਨੂੰ ਨੈਕਸਟ ਈਅਰ ਦੀ ਪ੍ਰਪੋਜ਼ਲ ਆ ਚੁੱਕੀ ਆ ਵੀ ਇਹਦੇ ਵਿੱਚ ਨਾਲ ਦੇ ਆਪਾਂ ਦੋ ਟੈਂਕ ਇੱਥੇ ਹੋਰ ਲਾਵਾਂਗੇ, ਕਿਉਂਕਿ ਸਾਨੂੰ ਰਿਸਪੌਂਸ ਵਧੀਆ ਆ ਰਿਹਾ ਇਸ ਵਾਰ ਤੇ ਸੌ ਏਕੜ ਦੀ ਸਾਡੀ ਪਲੈਨਿੰਗ ਹੈਗੀ ਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹਦੇ ਨਾਲ ਦਾ ਹੀ ਤਿੰਨ ਟੈਂਕ ਦਾ ਇੱਕ ਹੋਰ ਪਲਾਂਟ ਵੀ ਆਪਣੇ ਪਿੰਡ ਹੋ ਗਿਆ ਜਾਂ ਕੋਈ ਨਾਲ ਦੇ ਗੁਆਂਢੀ ਪਿੰਡ ਜਿੱਥੇ ਪੱਚੀ ਤੀਹ ਏਕੜ ਲੱਗਣਗੇ, ਉਹ ਕੰਪਨੀ ਵੱਲੋਂ ਆਪਾਂ ਨੂੰ ਇੱਕ ਹੋਰ ਸਪਾਂਸਰ ਹੋ ਜਾਊਗਾ।
ਠੀਕ ਹੈ ਜੀ। ਆਪਾਂ ਜਿੱਥੇ ਜਿੱਥੇ ਹਾਂ ਹਾਂਜੀ ਠੀਕ। ਇਹ ਇਹ ਪ੍ਰੋਪਰ ਕੰਮ ਕਿਵੇਂ ਕਰਦਾ ਜੀ?
ਇਹ ਕੰਮ ਆਓ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਇਹਦੇ ਵਿੱਚ ਸਿੰਪਲ ਸਟੀਮ ਡਿਸਟੀਲੇਸ਼ਨ ਹੈਗੀ ਆ। ਇਹ ਬੋਇਲਰ ਹੈਗਾ,
ਠੀਕ ਹੈ ਜੀ, ਠੀਕ ਹੈ ਜੀ। ਇਹ ਦਿਖਾਓ ਜੀ।
ਇਹ ਜਿਹੜਾ ਬੋਇਲਰ ਹੈ ਜੀ ਤੁਸੀਂ ਇੱਥੋਂ ਦਿਖਾਓਗੇ, ਇਹਨੂੰ ਅਸੀਂ ਮਿੰਨੀ ਬੋਇਲਰ ਬੋਲਦੇ ਹੈਗੇ ਆ, ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਡਿਸਟੀਲੇਸ਼ਨ ਯੂਨਿਟ ਨੇ ਜਿਹਨਾਂ ਦੇ ਵਿੱਚ ਖਰਚਾ ਜ਼ਿਆਦਾ ਆਉਂਦਾ ਵੱਡਾ।
ਠੀਕ ਹੈ, ਠੀਕ ਹੈ ਜੀ,
ਇਹ ਸਾਡਾ ਇੱਕ ਮਿੰਨੀ ਬੋਇਲਰ ਲਿਆਂਦਾ ਹੈਗਾ।
ਠੀਕ ਹੈ ਜੀ,
ਇਹ ਪੰਜਾਬ 'ਚ ਮੈਂਥਾ ਇੰਡਸਟਰੀ ਦੇ ਵਾਸਤੇ ਪਹਿਲਾ ਇੱਕ ਯੂਨੀਕ ਪ੍ਰੋਜੈਕਟ ਆ, ਜਿਹਦਾ ਕਿ ਮੇਨ ਮਕਸਦ ਸੀ ਕਿ ਡਿਸਟੀਲੇਸ਼ਨ ਕਾਸਟ ਨੂੰ ਕਿਵੇਂ ਘੱਟ ਕੀਤਾ ਜਾਵੇ, ਤਾਂ ਕਿ ਫਾਰਮਰ ਨੂੰ ਅਸੀਂ ਚਾਰ ਸੌ ਰੁਪਏ ਤੋਂ ਘਟਾ ਕੇ ਸੌ ਰੁਪਏ ਤੇ ਡਿਸਟੀਲੇਸ਼ਨ ਕਾਸਟ ਲੈ ਕੇ ਜਾਣੀ ਤੇ ਇੱਥੋਂ ਸਾਡੀ ਇਹਦੇ ਵਿੱਚ ਦੀ ਸਟੀਮ ਜਿਵੇਂ ਹੁਣ ਦੇਖੋ ਸੱਤ ਦੇ ਉੱਪਰ ਆ ਰਹੀ ਆ ਸਟੀਮ, ਉੱਥੋਂ ਸਟੀਮ ਸਾਡੀ ਇਹ ਸਟੀਮ ਪਾਈਪਲਾਈਨ ਰਾਹੀਂ ਇਹਦੇ ਵਿੱਚ ਜਾ ਰਹੀ ਹੈਗੀ ਆ।
ਠੀਕ ਹੈ ਜੀ, ਠੀਕ ਹੈ ਜੀ। ਕਿਵੇਂ ਲੈ ਕੇ ਜੀ? ਆ ਜਾਓ ਹੁਣ ਆ ਦਿਖਾ ਦਿਓ ਜੀ। ਆਹ ਸਟੀਮ।
ਇਹ ਪਾਈਪਲਾਈਨ ਆ, ਇਹ ਸਟੀਮ ਛੱਡੀ ਹੋਈ ਆ।
ਠੀਕ ਹੈ ਜੀ,
ਤੇ ਇਹਦੇ ਪੰਪ ਨੇ ਦਿਖਾ ਦਿਓ, ਵਾਟਰ ਪੰਪ ਬੋਇਲਰ ਦੇ, ਤੇ ਜਦੋਂ ਇਹਨੂੰ ਪਾਣੀ ਦੀ ਲੋੜ ਹੁੰਦੀ ਹੈ, ਆਟੋਮੈਟਿਕ ਚੱਲ ਪੈਂਦੇ ਆ।
ਚੱਲ ਪੈਂਦੇ ਆ, ਠੀਕ
ਆਟੋਮੈਟਿਕ ਹੈਗੇ ਆ, ਪੈਨਲ ਲੱਗੇ ਆ ਇਹਨਾਂ ਦੇ।
ਠੀਕ ਹੈ ਜੀ।
ਤੇ ਸਟੀਮ ਜਿਹੜੀ ਹੈਗੀ ਆ, ਇਹ ਪਾਈਪਲਾਈਨ ਰਾਹੀਂ, ਇਹ ਥੋੜਾ ਜਿਹਾ ਧਿਆਨ ਰੱਖਿਓ, ਗਰਮ ਹੁੰਦੇ ਆ।
ਠੀਕ ਹੈ ਜੀ।
ਇੱਥੋਂ ਅਸੀਂ ਸਟੀਮ ਛੱਡੀ ਹੋਈ ਆ, ਇਹ ਚ ਬਾਟਮ ਤੇ ਸਟੀਮ ਜਾ ਰਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਸਾਰੀ ਇਹ ਚੋਂ ਪਾਸ ਹੁੰਦੇ, ਜਦੋਂ ਤੁਸੀਂ ਆਏ ਹੋ ਤਕਰੀਬਨ ਪੱਚੀ ਕੁ ਮਿੰਟ ਹੋ ਚੁੱਕੇ ਆ। ਇਹ ਹੁਣ ਸਾਡਾ ਬਣ ਕੇ ਚੱਲ ਰਿਹਾ।
ਹਾਂ ਜੀ, ਹੁਣ ਚੱਲ ਪਿਆ
ਇਹਦੇ ਵਿੱਚ ਜੀ ਜੀ ਸਟੀਮ ਤੇ ਪਾਣੀ ਜਿਹੜਾ ਹੈਗਾ ਇਹਦੇ ਚ ਆ ਰਿਹਾ, ਤੇ ਇਹਦੇ ਚ ਕੰਡੈਂਸਰ ਪਾਣੀ ਘੁੰਮਦਾ ਰਹਿੰਦਾ, ਸਰਕੂਲੇਸ਼ਨ ਤੋਂ ਹੁਣ ਆਪਾਂ ਪਾਣੀ ਛੱਡ ਦਿੱਤਾ, ਤੇ ਉਹ ਪਾਣੀ ਹੈ ਜਿਹੜਾ ਇਹਦੇ ਵਿੱਚ ਸਰਕੂਲੇਸ਼ਨ ਹੋ ਕੇ ਇਹਨੂੰ ਠੰਡਾ ਹੋ ਕੇ ਪਾਣੀ ਤੇ ਵਾਟਰ ਦਾ ਜਿਹੜਾ ਮਿਕਸਚਰ ਆ, ਉਹ ਇਹਦੇ ਵਿੱਚ ਨਿਕਲਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਹ ਜਸਟ ਸਟਾਰਟ ਹੀ ਹੋਇਆ, ਉਹ ਸਮੈਲ ਆ ਰਹੀ ਆ।
ਹਾਂ, ਹੁਣ ਖੁਸ਼ਬੂ ਆਉਣ ਲੱਗ ਪਈ ਪੁਦੀਨੇ ਦੀ।
ਇਹ 'ਚ ਬਸ ਤਕਰੀਬਨ ਤਿੰਨ ਕੁ ਘੰਟੇ ਲੱਗਣਗੇ ਇਹ ਪ੍ਰੋਪਰ ਡਿਸਟਿਲ ਹੋ ਕੇ।
ਠੀਕ ਹੈ ਜੀ।
ਇਹ ਅਸੀਂ ਢਕਿਆ ਹੋਇਆ ਵੀ ਬਾਹਰੋਂ ਕੋਈ ਮਿੱਟੀ ਘੱਟਾ ਨਾ ਵਿੱਚ ਪਵੇ।
ਠੀਕ ਹੈ ਜੀ।
ਤੇ ਇਹਦੇ ਵਿੱਚ ਤੇਲ ਆ ਜਿਹੜਾ ਉਹ ਹਲਕਾ ਹੁੰਦਾ ਪਾਣੀ ਤੋਂ, ਤੇਲ ਉੱਪਰ ਆ ਜਾਂਦਾ, ਪਾਣੀ ਥੱਲੇ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਵਾਧੂ ਪਾਣੀ ਹੋਊਗਾ ਉਹ ਇਹਦੇ ਵਿੱਚ ਜੀ ਬਾਹਰ ਨਿਕਲਦਾ ਰਹੇਗਾ ਜਿੰਨਾ ਵੀ ਜਾਣਾ।
ਠੀਕ ਹੈ ਜੀ।
ਤੇ ਨਵਾਂ ਉਹ ਕੂਲਨ ਦੀ ਉਧਰੋਂ ਨੀ ਕੰਡੈਂਸਰ ਉੱਪਰ ਵਾਟਰ ਟੈਂਕ ਆ, ਉਹ ਚੋਂ ਬੋਇਲਰ ਨੂੰ ਤੇ ਕੰਡੈਂਸਰ ਨੂੰ ਪਾਣੀ ਆਉਂਦਾ ਰਹਿੰਦਾ ਤਾਂ ਕਿ ਠੰਡਾ ਰਹੇ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿੰਨਾ ਆਪਾਂ ਇਹਨੂੰ ਠੰਡਾ ਰੱਖਾਂਗੇ ਉਨਾ ਇਹ ਜਿਹੜਾ ਹੈਗਾ ਬੈਟਰ ਕੁਆਲਿਟੀ ਹੁੰਦੀ, ਵਧੀਆ ਕੁਆਲਿਟੀ ਹੁੰਦੀ ਜਾਂਦੀ ਹੈ।
ਠੀਕ ਹੈ ਜੀ। ਵਧੀਆ ਕੁਆਲਿਟੀ ਦੇ ਹੋਊਗਾ ਜੀ। ਠੀਕ ਹੈ ਜੀ।
ਤੇ ਇਹ ਇਹਦੀ ਸਿੰਪਲ ਡਿਸਟੀਲੇਸ਼ਨ ਆ।
ਠੀਕ ਹੈ ਜੀ।
ਇੱਥੇ ਇਹਦਾ ਜਿਹੜਾ ਮਹੀਅਰ ਆ, ਜਦੋਂ ਤੇਲ ਨਿਕਲ ਗਿਆ ਅਸੀਂ ਕੇਨੀਆਂ 'ਚ ਕੱਢ ਕੇ ਬੰਦੇ ਦੇ ਸਾਹਮਣੇ ਉਹਨਾਂ ਨੂੰ ਤੋਲ ਕੇ ਦੇ ਦਈਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕੇਜੀ 'ਚ ਵਜਨ ਹੁੰਦਾ, ਲੀਟਰ 'ਚ ਨਹੀਂ ਹੁੰਦਾ, ਕਿਲੋ 'ਚ ਕਿੰਨੇ ਕੇਜੀ ਹੋ ਗਿਆ ਉਹਦੇ ਹਿਸਾਬ ਨਾਲ ਉਹਨੂੰ ਅਸੀਂ ਪਰਚੀ ਦੇ ਦਈਦੀ ਆ।
ਕਿਲੋਆਂ ਦੇ ਵਿੱਚ ਵਜਨ ਹੁੰਦਾ। ਠੀਕ ਹੈ ਜੀ।
ਤੇ ਉਹ ਤੇਲ ਸਾਡੇ ਕੋਲ ਹੀ ਜ਼ਿਮੀਂਦਾਰ ਛੱਡ ਜਾਂਦਾ, ਜਦੋਂ ਉਹਨੂੰ ਵੇਚਣਾ ਉਹਦੇ ਹਿਸਾਬ ਨਾਲ ਲਿਆ ਕੇ ਉਹਦੇ ਅਕਾਊਂਟ 'ਚ ਪੇਮੈਂਟ ਆ ਜਿਹੜੀ ਉਹ ਪੈ ਜਾਂਦੀ
ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਅਹ, ਆਪਾਂ ਚਲੋ ਆਜੋ ਉਰੇ ਆਜੋ, ਹੁਣ ਆਪਾਂ ਇਹ ਹੋ ਗਿਆ ਜੀ ਆਪਣਾ, ਆਪਾਂ ਬੈਠ ਕੇ ਤੁਹਾਡੇ ਨਾਲ ਗੱਲ ਕਰਦੇ ਹਾਂ।
ਹੈ। ਆ ਜਾਓ, ਆਪਾਂ ਬੈਠਦੇ ਜੀ। ਜੀ
ਸੋ ਕਿਸਾਨ ਵੀਰਾਂ ਲਈ ਇਹ ਬੜੀ ਖੁਸ਼ਖਬਰੀ ਦੀ ਗੱਲ ਹੈ ਜੀ। ਦੇਖੋ ਹਨਾ, ਲੈ ਤੂੰ ਵੀ ਆ ਜਾ, ਬੈਠ ਜਾ, ਬੈਠ ਜਾ। ਕਿਸਾਨ ਵੀਰਾਂ ਲਈ ਬੜੀ ਖੁਸ਼ਖਬਰੀ ਦੀ ਗੱਲ ਆ, ਵੈਸੇ ਸਾਡੇ ਏਰੀਏ ਲਈ ਵੀ, ਕਿਉਂਕਿ ਸਾਨੂੰ ਅ- ਅਕਸਰ ਪਸੜਿਆ ਹੋਇਆ ਏਰੀਆ ਕਿਹਾ ਜਾਂਦਾ ਜੀ।
ਜੀ।
ਜਿਹੜੇ ਲੁਧਿਆਣੇ ਦੇ ਲੋਕ ਨੇ ਜਾਂ ਇੱਧਰ ਆਪਣੇ ਹੋਰ ਲੋਕ ਨੇ, ਉਹ ਕਹਿੰਦੇ ਨੇ ਵੀ ਅਸੀਂ ਪਸੜੇ ਹੋਏ ਆ, ਪਰ ਜੇ ਦੇਖਿਆ ਜਾਵੇ ਤਾਂ ਅਸੀਂ ਉਹਨਾਂ ਨਾਲੋਂ ਹੁਣ ਕਾਫੀ ਅੱਗੇ ਲੰਘ ਗਏ ਆ। ਸਾਨੂੰ ਪਸੜੇ ਹੋਏ ਕਹਿਣਾ ਬਣਦਾ ਨਹੀਂ, ਕਿਉਂਕਿ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਬੜੀਆਂ ਬੜੀਆਂ ਇੰਡਸਟਰੀਜ਼ ਲੱਗ ਗਈਆਂ ਨੇ, ਬੜੀਆਂ ਬੜੀਆਂ ਫੈਕਟਰੀਆਂ ਵੀ ਲੱਗੀਆਂ ਨੇ। ਸੋ ਦੋਸਤੋ, ਕਿਸਾਨ ਵੀਰਾਂ ਲਈ ਇਹ ਵੀਡੀਓ ਤਾਂ ਕਰਕੇ ਜ਼ਰੂਰੀ ਆ, ਉਹਨਾਂ ਨੂੰ ਦੇਖਣੀ ਚਾਹੀਦੀ ਆ, ਕਿਉਂਕਿ ਅਹ ਵੀਰ ਜੀ ਸੰਦੀਪ ਜੀ ਨੇ ਕਿਹਾ ਕਿ ਇਸ ਅਗਰ ਤੁਸੀਂ ਇਹਦੀ ਖੇਤੀ ਕਰਦੇ ਹੋ ਪੁਦੀਨੇ ਦੀ, ਤਾਂ ਇਹਦੇ ਵਿੱਚੋਂ ਤੁਹਾਨੂੰ ਕਮਾਈ ਬਹੁਤ ਜ਼ਿਆਦਾ ਵੱਧ ਜਾਣੀ ਹੈ, ਤੁਹਾਡੀ ਇਨਕਮ ਬਹੁਤ ਜ਼ਿਆਦਾ ਵੱਧ ਜਾਣੀ ਹੈ। ਨਾਲੇ ਤੁਸੀਂ ਫਸਲੀ ਚੱਕਰ ਆ ਜਿਹੜਾ ਜੀ, ਜਿਹਨੂੰ ਸਰਕਾਰਾਂ ਵੀ ਕਹਿ ਰਹੀਆਂ ਕਿ ਫਸਲੀ ਚੱਕਰ ਬਦਲੋ, ਫਸਲੀ ਚੱਕਰ ਬਦਲੋ, ਵੀ ਕਣਕ ਤੇ ਝੋਨੇ ਨੂੰ ਛੱਡ ਕੇ ਕੋਈ ਹੋਰ ਚੀਜ਼ ਦੀ ਕਾਸ਼ਤ ਕਰੋ।
ਸਰਕਾਰਾਂ ਵੀ ਕਹਿੰਦੀਆਂ ਬਸ
ਸੋ ਦੋਸਤੋ, ਅਹ ਇਸ ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਅਸੀਂ ਦੱਸ ਸਕੀਏ ਕਿ ਆਹ ਚੀਜ਼ ਨਾਲ ਤੁਸੀਂ ਇੰਨੀ ਕਮਾਈ ਕਰ ਸਕਦੇ ਹੋ। ਆਪਣੇ ਪਿੰਡ ਦੇ ਪੰਮਾ ਜੀ ਨੇ ਜੀ, ਵੈਸੇ ਮੈਂ ਇਹ ਤੋਂ ਬਾਅਦ ਉਹਨਾਂ ਨਾਲ ਵੀ ਇੱਕ ਵੀਡੀਓ ਬਣਾਉਣੀ ਆ, ਉਹਨਾਂ ਤੋਂ ਪੁੱਛਾਂਗੇ।
ਜ਼ਰੂਰ ਜ਼ਰੂਰ, ਤੁਹਾਨੂੰ ਉਹਨਾਂ ਦਾ ਐਕਸਪੀਰੀਅੰਸ ਹੋ ਗਿਆ।
ਹਾਂ, ਉਹਨਾਂ ਦਾ, ਹਾਂ, ਕਿਸਾਨ ਨੇ ਉਹ ਵੀ ਉਹ ਵੀ ਅਗਾਂਹ ਵਧੂ ਕਿਸਾਨ ਨੇ ਤੁਹਾਡੇ ਕੋਲ।
ਉਹਨਾਂ ਦੇ ਅਸੀਂ ਜਿਹੜੀ ਵੈਰਾਈਟੀ ਲਵਾਈ ਸੀ, ਅਸੀਂ ਅਮਰੀਕਨ ਪੇਪਰਮਿੰਟ ਲਗਾਈ ਸੀ। ਉਹ ਪੇਪਰਮਿੰਟ ਡਿਫਰੈਂਟ ਵੈਰਾਈਟੀ ਆ ਜਿਹੜੀ ਆਪਣੇ toothpaste, oral care industry use ਹੁੰਦੀ ਆ, ਕੋਲਗੇਟ ਵਗੈਰਾ, ਡਾਬਰ, ਯੂਨੀਲੀਵਰ।
ਅੱਛਾ, ਇਹ ਇਹ- ਇਹਨਾਂ ਦਾ ਯੂਜ਼ ਜਾਣੀ ਕਿ ਬਹੁਤ
ਹਾਂ, ਇਹਦੇ ਯੂਜ਼ਸ ਬਾਰੇ ਵੀ ਦੱਸ ਦਿੰਦਾ ਜੀ। ਜਿਹੜੀ ਇਹ ਵੈਰਾਈਟੀ ਹੈਗੀ ਆ, ਇਹਨੂੰ ਮੈਂਥਾ ਅਰਵੈਂਸਸ ਬੋਲਦੇ ਆ।
ਠੀਕ ਹੈ ਜੀ।
ਇਹ ਸੇਮੁੰਤੀ ਵੈਰਾਈਟੀ ਹੈਗੀ ਆ, ਜਿਹੜੀ ਹੁਣ ਆਪਾਂ ਫੀਲਡ 'ਚ ਦੇਖ ਕੇ ਆਏ ਆ, ਜਿਹੜਾ ਡਿਸਟ੍ਰੀਬਿਊਸ਼ਨ ਚੱਲ ਰਹੀ ਆ।
ਠੀਕ ਹੈ ਜੀ।
ਇਹ ਸੀਮੈਪ ਇੰਸਟੀਚਿਊਟ ਹੈ ਜੀ, Lucknow Central Institute of Medical Aromatic Plants, ਜਿਹੜੀ ਕਿ ਇਹ ਵੈਰਾਈਟੀਆਂ ਡਿਵੈਲਪ ਕਰਦਾ।
ਠੀਕ ਹੈ ਜੀ।
ਜਿਵੇਂ ਆਪਣੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈਗੀ ਆ, ਇਹ ਮੈਂਥਾ ਦੇ ਵਿੱਚੋਂ ਸਭ ਤੋਂ ਵਧੀਆ ਇੰਸਟੀਚਿਊਟ ਹੈਗਾ, ਜਿਹੜੇ ਉਹਨਾਂ ਦੇ ਪ੍ਰੋਪਰ ਸਰਚ ਹੁੰਦੀ ਆ ਤੇ ਇਹ ਸਭ ਤੋਂ ਹਾਈ ਯੀਲਡਿੰਗ ਵੈਰਾਈਟੀ ਉਹਨਾਂ ਨੇ ਡਿਵੈਲਪ ਕੀਤੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜੀ ਅਸੀਂ ਇੱਥੇ ਹੀ ਕੰਪਨੀ ਕਰਕੇ ਅਸੀਂ ਇਹਨੂੰ ਇੱਥੇ ਅਰੇਂਜ ਕੀਤਾ ਹੈਗਾ, ਉਹ Ultra International and Sant Singh Area Foundation ਵੱਲੋਂ ਸਪਾਂਸਰ ਪ੍ਰੋਗਰਾਮ ਦੇ ਵਿੱਚ, ਤੇ ਅਸੀਂ ਇਸ ਵਾਰ ਜ਼ਿਮੀਂਦਾਰਾਂ ਨੂੰ ਆਪ ਦਿੱਤੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਨੈਕਸਟ ਈਅਰ ਤੋਂ ਅਸੀਂ ਕਮਰਸ਼ੀਅਲ ਇਹਦੀ ਬੁਕਿੰਗ ਹੁਣ ਤੋਂ ਵੀ ਸਟਾਰਟ ਹੋ ਚੁੱਕੀ ਆ। ਅਮਰਜੀਤ ਸਿੰਘ ਜਵੰਦਾ, ਜਿਹੜੇ ਪੰਮਾ ਜੀ ਬੋਲਦੇ ਆ, ਉਹਨਾਂ ਕੋਲੇ ਵੀ ਆਪਣੇ ਪਿੰਡ ਦੇ ਵਧੀਆ ਅਗਾਂਹ ਵਧੂ ਕਿਸਾਨ ਹੈਗੇ ਆ, ਉਹ ਉਹਨਾਂ ਨਾਲ ਵੀ ਕਰਕੇ ਵੀ ਉਹਨਾਂ ਕੋਲੇ ਵੀ ਲਿਖਵਾ ਸਕਦੇ ਆ ਜਾਂ ਡਾਇਰੈਕਟ ਸਾਡੇ ਨੰਬਰ ਤੇ ਵੀ।
ਠੀਕ ਹੈ ਜੀ। ਉਹਨਾਂ ਨੇ ਉਹਨਾਂ ਨਾਲ ਕੰਟੈਕਟ ਕੀਤਾ। ਅਸੀਂ ਹਾਂ ਫੋਨ ਨੰਬਰ ਦੋਸਤੋ, ਵੀਰ ਜੀ ਦਾ ਫੋਨ ਨੰਬਰ ਸਕਰੀਨ ਤੇ ਚੱਲਦਾ ਹੋਊਗਾ।
ਜੀ ਤੇ ਉਹ ਤੁਸੀਂ
ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ, ਤੁਹਾਨੂੰ ਲੱਗਦਾ ਤੁਹਾਡੇ ਮਨ 'ਚ ਕੋਈ ਵੀ ਕਿਸੇ ਪ੍ਰਕਾਰ ਦਾ ਭੁਲੇਖਾ ਜਾਂ ਤੁਹਾਨੂੰ ਲੱਗਦਾ ਕਿ ਇਹ ਚੀਜ਼ ਕਾਮਯਾਬ ਹੈ ਜਾਂ ਨਾ ਹੈ, ਤੁਸੀਂ ਵੀਰ ਜੀ ਨਾਲ ਕੰਟੈਕਟ ਕਰਿਓ, ਵੀਰ ਜੀ ਨੂੰ ਮਿਲੋ।
ਸਾਡੀ ਈਵਨ ਮੈਂ ਤੁਹਾਨੂੰ ਰਿਕਵੈਸਟ ਕਰੂੰਗਾ ਵੀ ਪੰਮਾ ਜੀ ਦਾ ਵੀ, ਅਮਰਜੀਤ ਸਿੰਘ ਜਵੰਦਾ ਦਾ ਵੀ ਚਲਾ ਦਿਓ, ਕਿਉਂਕਿ ਉਹਨਾਂ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਉਹ ਲੱਗੇ ਰਹੇ ਨੇ, ਉਹਨਾਂ ਨੇ ਖੁਦ ਕੰਮ ਕੀਤਾ ਤੇ ਉਹ
ਮੈਂ ਨਾ ਚਲਾਉਂਗਾ ਜੀ, ਮੈਂ ਚਲਾਉਂਗਾ। ਮੈਂ ਅੱਜ ਮੈਂ ਅੱਜ ਹੀ ਉਹਨਾਂ ਨੂੰ ਮਿਲੂੰਗਾ ਲਾਜ਼ਮੀ ਜੀ ਇਸ ਵਿਸ਼ੇ ਤੇ।
ਤੇ ਉਹ ਸਾਡੇ ਨਾਲ ਤੁਹਾਨੂੰ ਜ਼ਿਆਦਾ ਆਪਣੇ ਪ੍ਰੈਕਟੀਕਲ ਐਕਸਪੀਰੀਅੰਸ, ਔਖਾਈਆਂ ਕਮਾਈਆਂ ਕੀ ਆਈਆਂ, ਉਹ ਦੱਸਣਗੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਸਾਡਾ ਇਹਦੇ ਵਿੱਚ ਇਹ ਜਿਹੜੀ ਇਹਦੇ ਯੂਜੇਜ ਦੀ ਆਪਾਂ ਗੱਲ ਕਰ ਰਹੇ ਸੀ ਜੀ, ਮੈਂਥੇ ਦੇ ਯੂਜੇਜ, ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਮੈਂ ਜਨਰਲੀ ਇਹ ਕਹਿੰਦਾ ਹੁੰਦਾ, ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਤੁਹਾਨੂੰ ਇਹ ਨਹੀਂ ਪਤਾ ਵੀ ਤੁਸੀਂ ਕਿੰਨੇ ਵਾਰ ਇਹਦਾ ਮੈਂਥੇ ਦੀ ਕ੍ਰੌਪ ਦਾ ਮਿੰਟ ਆਇਲ ਯੂਜ਼ ਕਰਦੇ ਹੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਭ ਤੋਂ ਪਹਿਲਾਂ ਜਦੋਂ ਸਵੇਰੇ ਆਪਾਂ ਉੱਠਦੇ ਹਾਂ, ਆਪਾਂ ਟੁੱਥਪੇਸਟ ਕਰਦੇ ਹਾਂ।
ਠੀਕ ਹੈ ਜੀ।
ਜਿੰਨੇ ਵੀ ਟੁੱਥਪੇਸਟ ਨੇ, ਉਹ ਸਾਰਿਆਂ ਦੇ ਵਿੱਚ ਮੈਂਥੋਲ ਜਾਂ ਮਿੰਟ ਕਿਤੇ ਨਾ ਕਿਤੇ ਯੂਜ਼ ਹੁੰਦਾ ਹੈ।
ਹੁੰਦਾ ਜੀ, ਠੀਕ ਹੈ ਜੀ।
ਤੇ ਕੋਲਗੇਟ ਪਾਮੋਲਿਵ ਦੁਨੀਆ ਦਾ ਸਭ ਤੋਂ ਵੱਡਾ ਬਾਇਰ ਹੈ, ਡਾਬਰ ਹੈ, ਹਿੰਦੁਸਤਾਨ ਲੀਵਰ ਹੈ, ਈਵਨ ਜੀਐਸਕੇ ਜਿਹੜੀ ਅੱਜ ਕੱਲ ਹੇਲੀਅਨ ਹੋ ਗਈ ਆ, ਇਹਨਾਂ ਦੇ ਜਿੰਨੇ ਵੀ ਟੁੱਥਪੇਸਟ ਨੇ, ਸਾਰਿਆਂ ਦੇ ਵਿੱਚ ਮਿੰਟ ਪੈਂਦਾ, ਜਿਹੜਾ ਉਹ ਠੰਡਾ ਠੰਡਾ ਕੂਲਿੰਗ ਇਫੈਕਟ ਆਉਂਦਾ, ਉਹ ਮਿੰਟ ਦਾ ਹੁੰਦਾ ਹੈਗਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜੀ ਜਦੋਂ ਆਪਾਂ ਨਹਾਉਣ ਲੱਗਦੇ ਆ ਤੇ ਆਪਾਂ ਨੂੰ ਸ਼ੈਂਪੂ ਹੁੰਦਾ ਹੈਡ ਐਂਡ ਸ਼ੋਲਡਰ, ਉਹ 'ਚੋਂ ਪੁਦੀਨੇ ਦੇ ਪੱਤੇ ਬਣੇ ਹੁੰਦੇ ਆ, ਉਹ ਮੈਂਥੋਲ ਹੁੰਦਾ ਜਿਹਨੂੰ ਕੂਲਿੰਗ ਇਫੈਕਟ ਦਿੰਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਆਪਾਂ ਨਹਾਉਣੇ ਆ, ਲਿਰਲ ਦੇ ਪੱਤਿਆਂ ਦੇ ਉੱਤੇ ਦੋ ਪੱਤੇ ਬਣੇ ਹੁੰਦੇ ਨੇ ਮਿੰਟ ਦੇ, ਤੇ ਉਹ ਲਿਰਲ ਸੋਪ ਦੇ ਵਿੱਚ ਪੈਂਦਾ।
ਠੀਕ ਹੈ ਜੀ।
ਤੇ ਟੈਲਕਮ ਪਾਊਡਰ ਜਿਹੜੇ ਹੈਗੇ ਆ ਆਪਣੇ ਠੰਡਾ ਠੰਡਾ ਕੂਲ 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 ਵਾਲੇ
ਠੀਕ ਹੈ ਜੀ। ਕੂਲ ਕੂਲ ਵਾਲੇ, ਹਾਂ। ਅਸਲ ਠੰਡਾ ਠੰਡਾ ਕੂਲ ਕੂਲ ਵਾਲਾ ਇਹ ਹੈ।
ਇਹ ਹੇਅਰ ਆਇਲ, ਉਹ ਸਾਰਿਆਂ ਦੇ ਵਿੱਚ ਪੈਂਦੇ ਹੈਗੇ।
ਫਿਰ ਇਹਦਾ ਮਤਲਬ ਇਹਦਾ ਆਪਾਂ ਜਿਹੜੀ ਚੀਜ਼ ਬਣਾ ਰਹੇ ਹਾਂ, ਇਹ ਜੇ ਵਰਲਡ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਵਰਤੀ ਜਾਂਦੀ ਹੈ।
ਹਾਂ, ਇਹ ਸਭ ਤੋਂ ਵੱਧ ਤੁਸੀਂ ਤੁਹਾਨੂੰ ਹੀ ਨਹੀਂ ਪਤਾ ਹੋਊਗਾ, ਤੁਸੀਂ ਦਿੰਦੇ ਹੋ ਸ਼ਾਮ ਤੱਕ ਵੀ ਕਿੰਨੇ ਵਾਰ ਯੂਜ਼ ਕਰ।
ਕਿੰਨੇ ਵਾਰੀ। ਹਾਂ ਜੀ, ਹਾਂ ਜੀ, ਹਾਂ।
ਉਸ ਤੋਂ ਬਾਅਦ ਸਾਨੂੰ ਕਈ ਵਾਰ ਜੀ ਪੇਟ 'ਚ ਪ੍ਰੋਬਲਮ ਹੁੰਦੀ ਆ, ਆਪਾਂ ਡਾਬਰ ਦਾ ਪੁਦੀਨ ਹਰਾ ਖਾਂਦੇ ਆ, ਉਹ ਗੋਲੀਆਂ ਦੇ ਵਿੱਚੋਂ ਜਿਹੜੇ ਕੈਪਸੂਲ ਦੇ ਵਿੱਚ ਲਿਕੁਇਡ ਜਿਹਾ ਪੋਰਸ਼ਨ ਹੁੰਦਾ, ਉਹ ਡਾਇਰੈਕਟ ਡਾਇਰੈਕਟ ਜਿਹੜਾ ਤੇਲ ਆ, ਉਹ ਲਾਈਟ ਕੰਸੰਟ੍ਰੇਸ਼ਨ ਕਰਕੇ ਪਾਇਆ ਜਾਂਦਾ ਹੈਗਾ।
ਠੀਕ ਹੈ। ਠੀਕ ਆ, ਉਹ ਆਹ ਹੈ ਜਿਹੜਾ ਇੱਥੇ ਨਿਕਲ ਰਿਹਾ ਆਪਣੇ ਕੋਲੇ। ਹਾਂ, ਥੋੜੀ ਮਾਤਰਾ ਚ। ਹਾਂਜੀ ਹਾਂਜੀ।
ਉਸ ਤੋਂ ਇਲਾਵਾ ਜਿੰਨੀਆਂ ਵੀ ਆਪਣੀਆਂ ਮੂਵ ਆ, ਜੰਡੂ ਬਾਮ ਹੋ ਗਈ, ਮੂਵ ਹੋ ਗਈ, ਆਇਓਡੈਕਸ ਹੋ ਗਈ, ਉਹ ਜਿੰਨਾ ਆਪਾਂ ਜਦੋਂ ਉਹਨੂੰ ਮਲਦੇ ਆ, ਉੱਥੇ ਆਪਾਂ ਨੂੰ ਠੰਡੀ ਠੰਡੀ ਦੀ ਉਹਦੀ ਫੀਲਿੰਗ ਆਉਂਦੀ ਆ ਸਭ ਦੇ ਉੱਤੇ, ਉਹ ਸਾਰੇ ਇਹ ਮੈਂਥੋਲ ਦੇ ਇਫੈਕਟ ਹੈਗੇ ਆ।
ਠੀਕ ਹੈ ਜੀ। ਠੀਕ ਹੈ ਜੀ। ਫੀਲਿੰਗ ਹੋਈ ਹੈ, ਹਾਂ। ਠੀਕ ਹੈ ਜੀ।
ਉਸ ਤੋਂ ਬਿਨਾਂ ਜੀ ਇਹ ਮਿੰਟ ਵਾਲੇ ਅੱਜ ਕੱਲ੍ਹ ਉਹ ਬਣਦੀਆਂ ਨੇ ਸਕੈਸ਼ਸ ਬਣਦੇ ਹੈਗੇ ਆ, ਮਿੰਟ ਮੋਜੀਟੋ ਇਹ ਬਣਦੇ ਹੈਗੇ ਆ, ਉਹਨਾਂ ਦੇ ਵਿੱਚ ਵੀ ਪੈਂਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇੱਕ ਇਹਨਾਂ ਦੀ ਵੈਰਾਈਟੀ ਹੈਗੀ ਆ ਸਕੌਚ ਸਪੀਅਰਮਿੰਟ, ਜਿਹੜੀ ਇੱਥੇ ਅਜੇ ਪੰਜਾਬ 'ਚ ਨਹੀਂ ਹੁੰਦੀ ਹੈਗੀ, ਅਮਰੀਕਾ 'ਚ ਹੁੰਦੀ ਆ।
ਠੀਕ ਹੈ ਜੀ।
ਉਹ ਸਕੌਚ ਵਿਸਕੀ ਦੇ ਵਿੱਚ ਵੀ ਲੋਕ ਯੂਜ਼ ਕਰਦੇ, ਉਹ ਡਿਫਰੈਂਟ ਵੈਰਾਈਟੀ ਹੈਗੀ ਆ।
ਇਹ ਵੀ ਹੁੰਦਾ ਜੀ।
ਤੇ ਇਹਦੇ 'ਚ ਤਿੰਨ ਵੈਰਾਈਟੀਆਂ ਹਿੰਦੁਸਤਾਨ ਜ਼ਿਆਦਾ ਕੋਰਸ ਕਰਦੀਆਂ।
ਜਿਹੜਾ ਆਪਾਂ, ਹਾਂਜੀ, ਠੀਕ ਹੈ ਜੀ,
ਪੇਪਰਮਿੰਟ ਜਿਹੜਾ ਪੰਮਾ ਜੀ ਨੇ ਲਾਇਆ ਸੀ, ਉਹ ਵੀ ਆਪਾਂ ਇੱਥੇ ਯੂ ਐਸ ਅਮਰੀਕਨ ਪੇਪਰਮਿੰਟ ਸ਼ੁਰੂ ਕਰਵਾਇਆ।
ਠੀਕ ਹੈ ਜੀ,
ਇਹ ਸਿਮੁੰਤੀ ਮੈਂਥਾ ਅਰਵੈਂਸਿਸ।
ਠੀਕ ਹੈ ਜੀ,
ਇੱਕ ਵੈਰਾਈਟੀ ਹੋਰ ਆ ਸਪੀਅਰਮਿੰਟ, ਜਿਹੜੀ ਕਿ ਆਪਣੀ ਪੋਲੋ ਮਿੰਟ, ਰਿਗਲੀ ਦੀ ਜਿਹੜੀ ਉਹ ਚਿਊਇੰਗਮ ਹੁੰਦੀਆਂ ਉਹਨਾਂ 'ਚ ਪੈਂਦੀ ਆ ਤੇ ਹੋਰ ਕਈ ਟਵਿਸਟ ਫਲੇਵਰ 'ਚ ਪੈਂਦੀ ਆ।
ਠੀਕ ਹੈ, ਠੀਕ ਹੈ,
ਉਹਦੀ ਅਸੀਂ ਇੱਕ ਹੀ ਜੜ ਨਹੀਂ ਲਿਆ, ਸਾਨੂੰ ਅਵੇਲੇਬਲ ਨਹੀਂ ਹੋਈ।
ਠੀਕ ਹੈ ਜੀ।
ਨੈਕਸਟ ਈਅਰ ਪਲਾਨ ਕਰਦੇ ਆ ਵੀ ਇੱਕ ਦੋ ਏਕੜ ਉਹਦੇ ਵੀ ਸਟਾਰਟ ਕੀਤੇ ਜਾਣ।
ਇਹ ਇਹਦਾ ਭਵਿੱਖ ਕੀ ਸੋਚਦੇ ਹਾਂ ਆਪਾਂ ਵੀ ਇਹ ਜਿਹੜਾ ਆਪਾਂ ਚਲਾ ਰਹੇ ਹਾਂ, ਭਵਿੱਖ ਦੇ ਵਿੱਚ ਇਹ ਕਿੰਨਾ ਕੁ ਜ਼ਿਆਦਾ ਗਰੋਥ ਕਰ ਰਿਹਾ?
ਭਵਿੱਖ ਦਾ ਇਹ ਆ ਜੀ, ਵਰਲਡ ਦੀ ਜਿਹੜੀ ਇਸ ਵੈਰਾਈਟੀ ਦੀ ਮੈਂਥੋਲ ਦੀ ਜਿਹੜੀ ਵਰਲਡ ਦੀ ਪ੍ਰੋਡਕਸ਼ਨ ਹੁੰਦੀ ਆ, ਉਹ ਵਰਲਡ ਦੀ ਮੋਰ ਦੈਨ ਪਚਾਨਵੇਂ ਪਰਸੈਂਟ ਇੰਡੀਆ 'ਚ ਪੈਦਾ ਹੁੰਦੀ ਹੈ।
ਠੀਕ ਹੈ ਜੀ।
ਵਰਲਡ ਦੀ ਪ੍ਰੋਡਕਸ਼ਨ ਪਚਾਨਵੇਂ ਮੋਰ ਦੈਨ ਪਚਾਨਵੇਂ ਪਰਸੈਂਟ ਭਾਰਤ 'ਚ ਹੁੰਦੀ ਆ ਔਰ ਭਾਰਤ 'ਚੋਂ ਮੋਰ ਦੈਨ ਅਠਾਨਵੇਂ ਪਰਸੈਂਟ ਯੂਪੀ 'ਚ ਹੁੰਦੀ ਆ।
ਪਚਾਨਵੇਂ ਪਰਸੈਂਟ ਭਾਰਤ 'ਚ ਹੁੰਦੀ ਆ। ਠੀਕ ਹੈ ਜੀ, ਓਕੇ,
ਪੰਜਾਬ ਕੁਝ ਵੀ ਨਹੀਂ ਹੈ, ਘਟ ਗਿਆ।
ਠੀਕ ਹੈ ਜੀ,
ਪਹਿਲਾਂ ਹਜ਼ਾਰ ਕੁ ਟਨ ਹੁੰਦੀ ਸੀ, ਇਸ ਵਾਰ ਵੀਹ ਕੁ ਟਨ ਰਹਿ ਗਈ ਆ ਇਸ ਵੈਰਾਈਟੀ ਦੀ, ਕਿਉਂਕਿ ਲੋਕ ਮੱਕੀ ਵੱਲ ਸ਼ਿਫਟ ਹੋ ਗਏ।
ਓਕੇ, ਠੀਕ ਹੈ ਜੀ,
ਇੱਕ ਇਹਦੀ ਜਿਵੇਂ ਹੁਣ ਸਾਢੇ ਨੌ ਸੌ ਰੁਪਏ ਦੀ ਰੇਟ ਚੱਲਦਾ ਹੈਗਾ, ਉਹ 'ਚੋਂ ਜਦੋਂ ਜ਼ਿਮੀਂਦਾਰ ਨੂੰ ਸਾਢੇ ਤਿੰਨ ਸੌ ਰੁਪਏ ਡਿਸਟ੍ਰੀਬਿਊਸ਼ਨ ਕੱਢਦੀ ਹੈ, ਛੇ ਸੌ ਰੁਪਏ ਆਇਆ, ਤੇ ਜ਼ਿਮੀਂਦਾਰ ਫਿਰ ਮੱਕੀ ਨੂੰ ਪ੍ਰੈਫਰ ਕਰਦਾ।
ਠੀਕ ਹੈ ਜੀ। ਆ ਛੇ ਸੌ ਰੁਪਏ ਰਹਿ ਗਿਆ ਜੀ, ਛੇ ਸੌ ਦਾ
ਤੇ ਸਾਡੇ ਇੱਥੇ ਰੂਟ ਦੇ ਵਿੱਚ ਅਸੀਂ ਇਹ ਪਲੈਨਿੰਗ ਆ ਵੀ ਜ਼ਿਮੀਂਦਾਰ ਨੂੰ ਸਵਾ ਅੱਠ ਸੌ ਤੋਂ ਸਾਢੇ ਅੱਠ ਸੌ ਰੁਪਏ ਉਹਨੂੰ ਮਿਲੇ, ਤਾਂ ਕਿ ਉਹ ਮੱਕੀ ਦੇ ਨਾਲ ਕੰਪੀਟ ਕਰੇ।
ਹਾਂ ਕਰ ਬਿਲਕੁਲ ਵੱਧ ਪੈਸੇ ਦਿੱਤਾ ਜਾਵੇ ਜੀ। ਠੀਕ ਹੈ ਜੀ,
ਅਸੀਂ ਹੁਣ ਇੱਥੇ ਕਿਉਂਕਿ ਕੰਪਨੀ ਸਪਾਂਸਰਡ ਪ੍ਰੋਗਰਾਮ ਆ ਤੇ ਕੰਪਨੀ ਨੇ ਸਾਨੂੰ ਜਿਹੜੇ ਚੇਅਰਮੈਨ ਨੇ ਮਿਸਟਰ ਸੰਤ ਸਿੰਘਾਨੇਰੀਆ ਜੀ, ਉਹਨਾਂ ਦਾ ਇਹ ਵਿਜ਼ਨ ਆ ਵੀ ਇਹ ਨੋ ਪ੍ਰੋਫਿਟ ਨੋ ਲਾਸ ਤੇ ਆਪਾਂ ਕੰਮ ਕਰਨਾ ਹੈਗਾ।
ਹਾਂ ਜੀ, ਹਾਂ ਜੀ, ਠੀਕ ਹੈ ਜੀ,
ਇਹ ਸਾਰਾ ਪ੍ਰੋਜੈਕਟ ਆ ਜਿਹੜਾ ਡਿਸਟੀਲੇਸ਼ਨ ਦਾ, ਬਾਅਦ ਚ ਮੈਂ ਵੀਰ ਜੀ ਨੂੰ ਰਿਕੁਐਸਟ ਕਰੂੰਗਾ ਵੀ ਤੁਸੀਂ ਸਾਰਾ ਇੱਕ ਵਾਰ ਇਹਦੀ ਵੀਡੀਓ ਵੀ ਦਿਖਾ ਦੇਣਗੇ।
ਠੀਕ ਹੈ ਜੀ, ਠੀਕ ਹੈ ਜੀ,
ਇਹ ਉਧਰੋਂ ਕੰਪਨੀ ਵੱਲੋਂ ਸਾਨੂੰ ਅਲਟਰਾ ਇੰਟਰਨੈਸ਼ਨਲ ਲਿਮਟਿਡ ਦਿੱਲੀ ਤੇ ਉਹਨਾਂ ਦੀ ਜਿਹੜੀ ਫਾਊਂਡੇਸ਼ਨ ਹੈਗੀ ਆ Sant Sanghaniria Foundation Education and Health ਵੱਲੋਂ ਇਹ ਸਪਾਂਸਰਡ ਪ੍ਰੋਗਰਾਮ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਅਸੀਂ ਵੀ, ਮੇਰਾ ਬੇਟਾ ਹੀ ਕੰਪਨੀ ਜੌਬ ਕਰਦਾ ਹੈਗਾ, ਮੈਂ ਤਕਰੀਬਨ ਸੰਡੇ ਵੀਕਐਂਡ ਤੇ ਮੈਂ ਵੀ ਇੱਕ ਕੰਪਨੀ ਦੇ ਵਿੱਚ ਜੌਬ ਕਰਦਾ ਹੈਗਾ ਮਿੰਟ ਨਾਲ ਰਿਲੇਟਡ ਹੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਪਿਛਲੇ ਸਤਾਈ ਸਾਲ ਤੋਂ ਮੈਂ ਇਹਦੀ ਮਿੰਟ ਦੀ ਪ੍ਰੋਕਿਉਰਮੈਂਟ ਦੇਖਦਾ।
ਠੀਕ ਹੈ ਜੀ,
ਹੁਣ ਮੈਂ ਇਹ ਦੇਖਿਆ ਵੀ ਕੁਝ ਸਿੰਥੈਟਿਕ ਆਉਣ ਕਰਕੇ ਕੁਝ ਲੋਕ ਮੱਕੀ ਵੱਲ ਸ਼ਿਫਟ ਹੋ ਗਏ ਤੇ ਇਹਦੀ ਕਾਸਟ ਜਿਹੜੀ ਆ ਪੰਜਾਬ 'ਚ ਘਟਦੀ ਜਾਂਦੀ ਆ, ਯੂਪੀ 'ਚ ਘਟਦੀ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਉਸ ਚੀਜ਼ ਦੀ ਓਪਰਚੁਨਿਟੀ ਨੂੰ ਦੇਖਦੇ ਹੋਏ ਮੈਂ ਇਹ ਪ੍ਰੋਜੈਕਟ ਆਪਣੇ ਏਰੀਏ ਦੇ ਵਿੱਚ ਸਾਡੇ ਚੇਅਰ ਚੇਅਰਮੈਨ ਸਾਹਿਬ ਨਾਲ ਗੱਲ ਹੋਈ, ਉਹਨਾਂ ਵੱਲੋਂ ਇਹ ਹੋਇਆ ਵੀ ਆਪਾਂ ਇਹੋ ਜਿਹੇ ਏਰੀਏ ਸਟਾਰਟ ਕਰੀਏ ਜਿੱਥੇ ਲੋਕ ਲੋਕ ਘੱਟ ਨੇ, ਮੱਕੀ ਘੱਟ ਬੀਜਦੇ ਨੇ, ਤੇ ਉਹਨਾਂ ਨੂੰ ਇਹ ਚੀਜ਼ ਗਾਈਡੈਂਸ ਕਰਕੇ ਉਹਨਾਂ ਨੂੰ ਕੋਈ ਮਾਰਕੀਟਿੰਗ 'ਚ ਪ੍ਰੋਬਲਮ ਨਾ ਆਏ, ਕੱਢਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਏ।
ਪਹਿਲਾਂ ਲਾਇਆ ਜਿੱਥੇ ਲੋਕ ਘੱਟ ਨੇ, ਮੱਕੀ ਘੱਟ ਬੀਜਦੇ ਆ। ਠੀਕ, ਠੀਕ ਹੈ ਜੀ,
ਤੇ ਇਸ ਕਰਕੇ ਅਸੀਂ ਇਹ ਪ੍ਰੋਜੈਕਟ ਇੱਥੇ ਲਾਂਚ ਕੀਤਾ।
ਠੀਕ ਹੈ ਜੀ,
ਤੇ ਮੇਨ ਮਕਸਦ ਕੀ ਹੈਗਾ, ਆਪਣੇ ਕਿਸਾਨ ਹੈਗੇ ਆ ਸਾਰੇ ਬਹੁਤ ਮਿਹਨਤੀ। ਹੁਣ ਨੈਕਸਟ ਇਸ ਏਰੀਏ ਦੇ ਵਿੱਚ ਆਲੂ ਹੁਣ ਆਪਣੇ ਪਿੰਡ 'ਚ ਵੀ ਪੱਚੀ ਤੀਹ ਏਕੜ ਹੋਣ ਲੱਗ ਗਿਆ, ਨਾਲ ਮਨਾਲ ਪਿੰਡ ਆ, ਅਲੀਪੁਰ ਆ, ਸਾਰੇ ਏਰੀਏ ਤਕਰੀਬਨ ਸੌ ਡੇਢ ਸੌ ਏਕੜ ਦਾ ਆਲੂ ਹੋਣ ਲੱਗ ਗਿਆ।
ਬਿਲਕੁਲ ਜੀ, ਬਿਲਕੁਲ ਲੱਗ ਗਿਆ ਜੀ। ਹਾਂ, ਮਨਾਲ ਬਹੁਤ ਆ ਜੀ,
ਤੇ ਸਾਡੀ ਇਹ ਆ ਵੀ ਜੇ ਜ਼ਿਮੀਂਦਾਰ ਮੂੰਗੀ ਲਾਉਂਦਾ ਆਲੂਆਂ ਤੋਂ ਬਾਅਦ ਜਾਂ ਮੱਕੀ ਲਾਉਂਦਾ, ਤੇ ਉਹਦੇ ਨਾਲੋਂ ਅਸੀਂ ਇਹ ਕਹਾਂਗੇ ਵੀ ਪਹਿਲੀ ਵਾਰ ਘੱਟੋ ਘੱਟ ਜ਼ਿਆਦਾ ਨਹੀਂ, ਤੀਹ ਪਰਸੈਂਟ ਚਾਲੀ ਪਰਸੈਂਟ ਏਰੀਆ ਤੁਸੀਂ ਇਹ ਸ਼ਿਫਟ ਕਰੋ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਠੀਕ ਹੈ ਜੀ, ਹਾਂਜੀ।
ਇੱਕ ਤਾਂ ਕਿਸਾਨ ਨੂੰ ਸਾਰੀਆਂ ਜੀ, ਉਹ ਜਿਵੇਂ ਅੰਗਰੇਜ਼ੀ ਅਹ, ਕਹਾਵਤ ਹੈਗੀ ਆ, never put your all eggs in one basket.
ਠੀਕ ਹੈ ਜੀ।
ਸਾਨੂੰ ਸਾਰੇ ਆਂਡੇ ਇੱਕੋ ਹੀ ਟੋਕਰੀ 'ਚ ਨਹੀਂ ਪਾਉਣੇ ਚਾਹੀਦੇ।
ਇੱਕੋ ਹੀ ਟੋਕਰੀ। ਠੀਕ ਹੈ ਜੀ।
ਕਈ ਵਾਰ ਮੌਸਮ ਕਿੱਦਾਂ ਦਾ ਹੁੰਦਾ, ਹੁੰਦਾ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਕਿਸਾਨ ਵੀਰ ਸਾਰੀਆਂ ਫਸਲਾਂ ਵੱਲ ਜਾਣ ਤਾਂ ਕਿ ਉਹਨਾਂ ਦੀ ਇਕਨੋਮਿਕਸ, ਕਿਸੇ ਇੱਕ ਚੀਜ਼ ਦਾ ਕੋਈ ਫਸਲ ਘੱਟ ਹੁੰਦੀ ਆ, ਕੁਦਰਤੀ ਵੈਦਰ।
ਠੀਕ ਹੈ ਜੀ। ਠੀਕ ਹੈ ਜੀ। ਕਈ ਵਾਰੀ ਆਪਣੇ ਤਾਂ ਆਪਾਂ ਦੇਖਦੇ ਹਾਂ ਜੀ, ਕਈ ਵਾਰੀ ਮੀਂਹ ਆ ਗਿਆ, ਕਈ ਵਾਰੀ ਬਿਲਕੁਲ ਜੀ।
ਮੱਕੀ 'ਚ ਵੀ ਲੋਕ ਪਰੇਸ਼ਾਨ ਨੇ। ਤੇ ਸਾਰੀਆਂ ਵੰਡ ਕੇ ਲਾਉਣੀਆਂ ਚਾਹੀਦੀਆਂ ਨੇ ਤਾਂ ਕਿ ਸਾਡਾ ਮੇਨ ਮਕਸਦ ਹੈ ਵੀ ਕਿਸਾਨ ਨੂੰ ਤੀਜੀ ਫਸਲ ਦਿੱਤੀ ਜਾਵੇ, ਜਿਹੜੀ ਕਿ ਅਸੀਂ ਕਾਫੀ ਸਕਸੈਸਫੁਲ ਹੋ ਗਏ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਝੋਨੇ ਤੋਂ ਬਾਅਦ ਤੁਸੀਂ ਆਲੂ, ਆਲੂ ਤੋਂ ਬਾਅਦ ਤੁਸੀਂ ਮੈਂਥਾ ਲਾਉਣਾ, ਤੁਹਾਨੂੰ ਖਾਦ ਪਾਉਣ ਦੀ ਵੀ ਲੋੜ ਨਹੀਂ, ਥੋੜੀ ਬਹੁਤੀ ਖਾਦ ਨਾਲ ਚੱਲ ਜਾਂਦਾ।
ਠੀਕ ਹੈ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਸਰੋਂ ਤੋਂ ਬਾਅਦ ਵੀ ਤੁਸੀਂ ਲਾ ਸਕਦੇ ਹੋ, ਸਰੋਂ ਦੇ ਵਿੱਚ ਵੀ ਲਗਾ ਸਕਦੇ ਹੋ।
ਠੀਕ ਹੈ ਜੀ।
ਤੇ ਪਪਰੇਟਾ ਜਿਹੜਾ ਹੈਗਾ, ਇਸ ਵਾਰ ਅਸੀਂ ਯੂਪੀ ਚ ਲੋਕ ਲਾਉਂਦੇ ਆ ਪੀਲੀਭੀਤ ਏਰੀਏ ਦੇ ਵਿੱਚ।
ਠੀਕ ਹੈ ਜੀ।
ਬਹੁਤ ਸੋਹਣਾ ਜੀ। ਜਦੋਂ ਕਣਕ ਬੀਜਦੇ ਆ, ਕਣਕ ਦੇ ਵਿੱਚ ਇੱਕ ਸਿਆੜ ਬੰਦ ਕਰ ਦਿੰਦੇ ਆ ਬੀਜਣ ਲੱਗੇ, ਇੱਕ ਛੱਡ ਕੇ ਇੱਕ ਸਿਆੜ ਬੰਦ ਕਰ ਦੇਣਾ ਬਿਜਾਈ ਵੇਲੇ।
ਠੀਕ। ਠੀਕ ਹੈ ਜੀ।
ਉਹਨੂੰ ਜਦੋਂ ਪਹਿਲਾ ਜਾਂ ਦੂਜਾ ਪਾਣੀ ਲਾਉਣਾ, ਉਹ ਕਣਕ ਉਗਣ ਲੱਗਦੀ ਆ, ਉਹਦੇ ਵਿੱਚ ਆਪਾਂ ਮੈਂਥਾ ਲਾ ਕੇ ਪਾਣੀ ਲਾ ਦੇਣਾ।
ਠੀਕ ਹੈ। ਠੀਕ ਹੈ।
ਉਹਦੇ ਨਾਲ ਕੀ ਹੁੰਦਾ ਕਿ ਜਦੋਂ ਕਣਕ ਵ- ਵੱਢ ਲਈ ਆਪਾਂ, ਉਹ ਹੱਥ ਨਾਲ ਵੱਢਣੀ ਪੈਂਦੀ ਹੈ।
ਹਾਂ ਜੀ।
ਜੇ ਲੇਬਰ ਦੀ ਪ੍ਰੋਬਲਮ ਆ, ਤੁਸੀਂ ਮਸ਼ੀਨ ਨਾਲ ਵੀ ਵੱਢ ਸਕਦੇ ਹੋ। ਥੋੜਾ ਜਿਹਾ ਉੱਤੋਂ ਟੌਪ ਤੋਂ ਮੈਂਥਾ ਕੱਟਿਆ ਜਾਊਗਾ, ਕੋਈ ਫਰਕ ਨਹੀਂ ਪੈਂਦਾ, ਉਹਨੇ ਦੁਬਾਰੇ ਫੁੱਟੇ ਆਉਣਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਉਹਨੂੰ ਤਕਰੀਬਨ ਦੋ ਮਹੀਨੇ ਮਿਲ ਜਾਂਦੇ ਨੇ।
ਠੀਕ ਹੈ ਜੀ। ਠੀਕ ਹੈ।
ਆਪਾਂ ਮਈ ਜੂਨ ਚ ਜਾ ਕੇ ਇਹ ਜਿਹੜੀ ਫਸਲ ਅਮਰੀਕਨ ਪਪਰੇਟਾ ਹੈਗਾ ਜਿਹੜਾ ਪੰਮਾ ਜੀ ਨੇ ਲਾਇਆ ਸੀ, ਉਹ ਤਕਰੀਬਨ ਪੰਦਰਾਂ ਵੀਹ ਜੂਨ ਤੱਕ ਖੇਤ ਆਰਾਮ ਨਾਲ ਖਾਲੀ ਕਰ ਸਾਡਾ ਟਾਰਗੇਟ ਆ ਪੰਦਰਾਂ ਤਰੀਕ ਤੱਕ ਉਹ ਪਹਿਲੇ ਕੱਢ ਲਿਆ ਕਰੀਏ।
ਠੀਕ। ਠੀਕ ਹੈ ਜੀ। ਖਾਲੀ ਕਰ ਦਿੰਦਾ। ਠੀਕ ਹੈ ਜੀ।
ਉਸ ਤੋਂ ਬਾਅਦ ਇਹ ਅਸੀਂ ਪੱਚੀ ਕੁ ਜੂਨ ਤੱਕ।
ਹਾਂ, ਫਿਰ ਵੀ ਆਪਣਾ ਫਸਲ ਲਾਉਣ ਨੂੰ ਟਾਈਮ ਹੈਗਾ ਜੀ ਹਲੇ ਵੀ।
ਹਾਂ, ਫਸਲ- ਥੋੜਾ ਲੇਟ ਹੋ ਗਏ।
ਹਲੇ ਵੀ ਜੀਰੀ ਲਾ ਰਹੇ ਆ ਲੋਕ। ਠੀਕ ਹੈ ਜੀ।
ਪੱਚੀ ਤੀਹ ਜੂਨ ਤੱਕ ਇਹ ਤੁਹਾਡਾ ਖੇਤ ਖਾਲੀ ਕਰਕੇ, ਤੇ ਇਸ ਵਾਰ ਤਾਂ ਥੋੜਾ ਵੈਦਰ ਮੌਸਮ
ਖਾਲੀ ਹੋ ਜਾਏਗਾ। ਹਾਂਜੀ ਹਾਂਜੀ ਮੌਸਮ ਦਾ ਫਰਕ ਪੈ ਗਿਆ ਜੀ।
ਤੀਹ ਕੁ ਜੂਨ ਤੱਕ ਇਹ ਆ ਵੀ ਖੇਤ ਖਾਲੀ ਹੋ ਕੇ ਉਸ ਤੋਂ ਬਾਅਦ ਝੋਨਾ ਲਗਾਓ। ਜਾਂ ਤੁਸੀਂ ਇਹਦੀ ਦੂਜੀ ਕਟਾਈ ਵੀ ਲੈ ਸਕਦੇ ਹੋ, ਜੇ ਇਹ ਨਦੀਨ ਵਗੈਰਾ ਨਹੀਂ ਹੈਗੇ ਤੇ ਇਹਦੀ ਦੂਜੀ ਕਟਾਈ ਵੀ ਲੈ ਸਕਦੇ ਹੋ ਤੇ ਜੜ ਵਾਸਤੇ ਵੀ ਰੱਖ ਸਕਦੇ ਹੈਗੇ ਹੋ ਆਪਣਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ।
ਤੇ ਜਿਹੜਾ ਉਹ ਅਮਰੀਕਨ ਪਪਰੇਟਾ ਸੀ, ਆਪਾਂ ਇਹਦੀ ਕਵਰਿੰਗ ਕਰ ਲਈ ਸੀ ਯੀਲਡ ਦੀ।
ਹਾਂਜੀ ਹਾਂਜੀ।
ਉਹਦਾ ਤਕਰੀਬਨ ਪੰਮਾ ਜੀ ਦਾ ਜਿਹੜਾ ਹੈਗਾ ਉਹ ਛੇ ਕਿਲੋ ਵਿੱਘੇ ਦਾ, ਸਾਡੇ ਇੱਕ ਇੱਕ ਏਕੜ ਦਾ ਸਾਢੇ ਪੰਜ ਆਇਆ, ਛੇ ਏਕੜ ਦੇ ਕਰੀਬ ਕੇਜੀ ਪਰ ਵਿੱਘਾ ਦਾ ਨਿਕਲਿਆ।
ਹਾਂ, ਪੌਣੇ ਠੀਕ ਹੈ।
ਉਹਦਾ ਜਿਹੜਾ ਯੀਲਡ ਆ, ਜਿਵੇਂ ਆਪਾਂ ਕੱਲ ਕੈਲਕੂਲੇਸ਼ਨ,
ਉਹਦਾ ਰੇਟ ਤੁਸੀਂ ਕਹਿੰਦੇ ਕਾਫੀ ਮਹਿੰਗਾ ਜੀ।
ਉਹ ਤਕਰੀਬਨ ਅੱਜ ਦਾ ਰੇਟ ਹੈਗਾ ਚੌਂਤੀ ਪੈਂਤੀ ਸੌ ਰੁਪਏ ਕਿਲੋ ਉਹਦਾ।
ਫਿਰ ਉਹਦਾ ਤੁਸੀਂ ਲਾ ਲਓ ਵੀ ਇੱਕ ਵਿੱਘੇ ਦੇ ਵਿੱਚੋਂ ਜੇ ਆਪਾਂ ਤਿੰਨ ਹਜ਼ਾਰ ਹੀ ਲਾਓ ਰੁਪਏ ਕਿਲੋ ਲਾਈਏ ਜੇ।
ਨਹੀਂ, ਤਿੰਨ ਨਹੀਂ, ਪੈਂਤੀ ਚੌਂਤੀ ਸੌ ਤਾਂ ਵਿਕਦਾ ਜੀ।
ਨਹੀਂ, ਆਪਾਂ ਵੈਸੇ ਆਪਾਂ ਆਪਾਂ ਘੱਟ ਲਾ ਕੇ ਕਰ ਰਹੇ ਹਾਂ ਨਾ ਜੀ ਗੱਲ, ਵੀ ਜੇ ਆਪਾਂ ਤਿੰਨ ਹਜ਼ਾਰ ਵੀ ਲਾਈਏ ਤਾਂ ਉਹਨਾਂ ਦਾ ਛੇ ਕਿਲੋ ਨਿਕਲਿਆ ਇੱਕ, ਕਹਿੰਦੇ ਹੋ ਆਪਾਂ ਹਨਾ, ਛੇ ਤੀਹ ਅਠਾਰਾਂ, ਅਠਾਰਾਂ ਹਜ਼ਾਰ ਦਾ ਇੱਕ ਵਿੱਘੇ ਦਾ ਇੱਕ ਫਸਲ ਦਾ। ਵੀ ਇਦੋਂ ਬਿਨਾਂ ਆਪਾਂ ਦੋ ਫਸਲਾਂ ਵੀਰ ਜੀ ਕਹਿੰਦੇ ਆ ਹੋਰ ਲੈ ਸਕਦੇ ਆ। ਅਠਾਰਾਂ ਹਜ਼ਾਰ ਰੁਪਏ ਦਾ ਵਿੱਘੇ ਦਾ ਇੱਕ ਫਸਲ ਦਾ ਉਹਨਾਂ ਨੇ ਇਹ ਇੱਕ ਤਿਮਾਹੀ ਚ ਹੋ ਗਿਆ ਹਨਾ ਜੀ, ਤਿੰਨ ਮਹੀਨੇ ਚਾਰ ਮਹੀਨੇ ਚ ਹੁੰਦਾ।
ਤਿੰਨ ਮਹੀਨੇ ਦੀ ਫਸਲ ਹੈ, ਪੰਦਰਾਂ ਮਾਰਚ ਤੋਂ ਲਗਾਇਆ ਸੀ ਜੀ।
ਸੋ ਦੋਸਤੋ, ਇਹਦੇ ਨਾਲ ਤੁਹਾਡੀ ਆਮਦਨ ਦਾ, ਕਿਸਾਨਾਂ ਦੀ ਜਿਹੜੀ ਆਮਦਨ ਆ ਉਹਦਾ ਚੋਖਾ ਵਾਧਾ ਹੋ ਜਾਣਾ। ਤੇ ਕੋਸ਼ਿਸ਼ ਇਹੀ ਹੁੰਦੀ ਆ ਹਰ ਇੱਕ ਇਨਸਾਨ ਦੀ ਜੀ ਮੇਰੀ ਆਮਦਨੀ ਵਧੇ, ਠੀਕ ਆ, ਮੈਨੂੰ ਕੋਈ ਪ੍ਰੋਬਲਮ ਨਾ ਹੋਵੇ ਭਵਿੱਖ 'ਚ, ਮੈਂ ਚੰਗਾ ਰਵਾਂ, ਵਧੀਆ ਤਰੀਕੇ ਨਾਲ ਰਵਾਂ।
ਆਬਵੀਅਸ।
ਸੋ ਇਹਦੇ ਲਈ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਉਹਦੇ ਲਈ ਤੁਹਾਡਾ ਧੰਨਵਾਦ ਹੈ ਜੀ। ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਹੋਰ ਗੱਲਾਂ ਬਾਤਾਂ ਕਰਾਂਗੇ। ਸੋ ਕਿਸਾਨ ਵੀਰੋ, ਤੁਹਾਡੇ ਕੰਮ ਦੀ ਵੀਡੀਓ ਆ, ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਆਪਣਾ ਚੈਨਲ ਆ ਜਿਹੜਾ ਉਹਨੂੰ ਸਬਸਕ੍ਰਾਈਬ ਕਰਿਓ। ਉਦੋਂ ਲਈ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।